ਭੈਣ ਜੀ ਅਰਦਾਸਾਂ ਕਰਾਂਦੀ, ਭੈਣ ਦੇ ਘਰੇ ਕੁੜੀ ਹੋਵੇ ਤੇ ਭਰਾ ਦੇ ਘਰੇ ਪੁੱਤਰ ਹੋਵੇ। ਭੈਣ ਜੀ ਅਰਦਾਸਾਂ ਕਰਾਂਦੀ, ਮੇਰੇ ਛੋਟੀ ਭੈਣ ਨੂੰ ਪੁੱਤਰ ਦੀ ਦਾਤ ਬਖਸ਼ੀਂ। ਭੈਣ ਜੀ ਅਰਦਾਸਾਂ ਕਰਾਂਦੀ, ਸੱਚੇ ਪਾਤਸ਼ਾਹ ਵੀਰ ਦੀ ਦਾਤ ਬਖਸ਼ੀਂ। ਭੈਣ ਜੀ ਵੀਰ ਜੀ ਅਰਦਾਸਾਂ ਕਰਾਂਦੇ, ਸੱਚੇ ਪਾਤਸ਼ਾਹ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ ਬੱਚਿਆਂ ਨੂੰ।
ਪੁੱਤ ਦੀਆਂ ਨੀ ਜੱਗ ਦੇ ਘਰਾਂ ਪੂਰੀਆਂ, ਪੁੱਤ ਦੀਆਂ ਨੀ ਜੱਗ ਦੇ ਘਰਾਂ ਪੂਰੀਆਂ, ਤੇ ਪੁੱਤ ਦੇ ਮੈਂ ਸ਼ਗਨ ਮਨਾਵਾਂ, ਤੇ ਪੁੱਤ ਦੇ ਦੋ, ਇੱਕ ਪੁੱਤ ਦੇ ਦੋ ਬਾਬਾ ਰਾਮਦਾਸ ਜੀ, ਮੈਂ ਤੇ ਖਾਲੀ ਨਾ। ਜਿਹਦਾ ਮੁਖੜਾ ਰਾਤ ਨੂੰ ਵੀ ਚੰਦ ਵਾਂਗੂ ਚਮਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਪ੍ਰੀਤ ਸਿੰਘ ਭਾਣਾ ਕੁਠਲ 5 ਮਿੰਟ ਵਾਸਤੇ ਕਵਿਤਾ ਕਰਨਗੇ ਤੇ ਗੁਰੂ
ਸਮੂਹ ਜਥਿਆਂ ਨੂੰ ਆਪਾਂ ਸਵੇਰੇ ਸਭ ਤੋਂ ਪਹਿਲਾਂ ਬੇਨਤੀ ਕੀਤੀ ਸੀ ਤੇ ਆਪਣੇ ਟਾਈਮ ਦੇ ਵਿੱਚ ਸਮਾਪਤੀ ਕਰਨੀ ਹੈ। ਕੋਈ ਜਥੇ ਦੀ ਲਿਸਟ ਅਜੇ ਬਹੁਤ ਲੰਬੀ ਹੈ। ਸੋ ਇਸ ਕਰਕੇ ਜਿਹੜਾ ਕੋਈ ਆਸ ਨਾਲ ਆਇਆ, ਸੋ ਸਾਰਿਆਂ ਦਾ ਵੀ ਆਪਾਂ ਖਿਆਲ ਰੱਖਣਾ, ਇਕੱਲਾ ਆਪਣਾ ਨਹੀਂ ਵੀ ਇਹ ਕੋਈ ਮਾਈਕ ਫੜਨਾ ਤੇ ਮੁੜ ਛੱਡਣਾ ਨਹੀਂ। ਇਸ ਕਰਕੇ ਬੇਨਤੀ ਹੈ ਵੀ ਆਪਨੇ ਜਿੰਨਾ ਟਾਈਮ ਦਿੱਤਾ ਹੈ, ਉਹਨਾਂ ਵਿੱਚ ਸਮਾਪਤੀ ਕਰਨ ਦੀ ਕਿਰਪਾਲਤਾ ਕਰਨੀ। ਹੁਣ ਭਾਈ ਮੁਖਤਾਰ ਸਿੰਘ ਜੀ ਭੁੱਲਰ, ਗੁਰਬਚਨ ਸਿੰਘ ਜੀ ਭੁੱਲਰ ਸਰ, ਭਾਈ ਇੱਕ ਸ਼ਬਦ ਕਹੇ।
ਉਹ ਇਹ ਹੈ ਹਰਕਲਗੀ ਦਾ ਦਰਵੇਸ਼ ਦੀ ਦੁੱਖਾਂ ਭਰੀ ਕਹਾਣੀ, ਉਹ ਇਹ ਹੈ ਕਲਗੀਧਰ ਦਸ਼ਮੇਸ਼।
ਬਾਹਰ ਜਾ ਕੇ ਇੱਕ ਫੌਜੀ ਹੋ ਜੇ, ਭੈਣ ਦੀਆਂ ਅਰਦਾਸਾਂ ਪ੍ਰਵਾਨ ਕਰਨੀਆਂ, ਚੜ੍ਹਦੀਆਂ ਕਲਾਂ 'ਚ ਰੱਖਣਾ, ਹਰ ਮੈਦਾਨ ਫਤਿਹ ਰੱਖਣੀ। ਭੈਣ ਜੀ ਅਰਦਾਸਾਂ ਕਰਾਂਗੇ ਸੱਚੇ ਪਾਤਸ਼ਾਹ ਕਿ ਮੇਰਾ ਵੀਰ ਫੌਜੀ ਹੋ ਜੇ, ਭੈਣ ਜੀ ਅਰਦਾਸਾਂ ਪ੍ਰਵਾਨ ਕਰਨੀਆਂ। ਭੈਣ ਜੀ ਅਰਦਾਸਾਂ ਕਰਾਂਗੇ ਮੇਰੇ ਪੁੱਤਰ ਦੇ ਪੋਤਰੇ ਦੀ ਦਾਤ ਬਖਸ਼ੀਂ, ਭੈਣ ਜੀ ਅਰਦਾਸਾਂ ਪ੍ਰਵਾਨ ਕਰਨੀਆਂ। ਮੇਰੇ ਸੱਚੇ ਪਾਤਸ਼ਾਹ ਮੇਰੇ ਕਾਰੋਬਾਰ 'ਚ ਵਾਧੇ ਪਾਈਂ, ਚੜ੍ਹਦੀ ਕਲਾ 'ਚ ਰੱਖੀਂ। ਅਰਦਾਸਾਂ ਕਰਾਂਗੇ ਨਾਲੇ ਕਾਕੇ ਦਾ ਵਿਆਹ ਹੋਵੇ, ਨਾਲੇ ਵੀਰ ਮਿਲ ਜੇ। ਭੈਣ ਜੀ ਅਰਦਾਸਾਂ ਪ੍ਰਵਾਨ ਕਰਨੀਆਂ। ਭੈਣ ਜੀ ਅਰਦਾਸਾਂ ਕਰਾਂਗੇ ਮੇਰੀ ਭੈਣ ਦਾ ਵਿਆਹ ਹੋ ਜੇ। ਭੈਣ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਇਹ ਮੇਲਾ ਮਹਾਰਾਜ ਸੰਗਤ ਦੀ ਸਹਿਯੋਗ ਨਾਲ ਕਰਾਇਆ ਜਾਂਦਾ ਬਾਪੂ ਰਾਮਦਾਸ ਜੀ ਦੀ ਜਗ੍ਹਾ ਤੇ ਸੁਲਤਾਨਵਿੰਡ ਪਿੰਡ ਪੱਤੀ ਮਨਜ਼ੂਰ ਦੀ। ਤੇ ਸੰਗਤਾਂ ਦੀਆਂ ਸਭ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਸਾਰੀਆਂ ਸੰਗਤਾਂ ਨੂੰ ਧੀਆਂ ਪੁੱਤ ਦੀਆਂ ਦਾਤਾਂ, ਬੱਚਿਆਂ ਦੀਆਂ ਦਾਤਾਂ, ਬਾਹਰਲੇ ਮੁਲਕ ਕੈਨੇਡਾ, ਅਮਰੀਕਾ ਸਾਰੀ ਸੰਗਤ ਜਾਂਦੀ ਹੈ। ਤੇ ਸਾਰੀ ਇੱਕ ਮਹੀਨੇ ਤੋਂ ਅਖੰਡ ਪਾਠ ਸ਼ੁਰੂ ਹੁੰਦੇ ਆ ਮਹਾਰਾਜ ਜੀ ਦੇ। ਸਾਰੀ ਇੱਕ ਮਹੀਨੇ ਤੋਂ ਬਾਬਾ ਜੀ ਦਾ ਮੇਲਾ ਕਰਾਇਆ ਜਾਂਦਾ ਹੈ ਤੇ ਲੰਗਰ ਸੰਗਤਾਂ ਨੂੰ ਬਹੁਤ ਸ਼ਰਧਾ ਪ੍ਰੇਮ ਨਾਲ ਛਕਾਇਆ ਜਾਂਦਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਰਾਮਦਾਸ ਜੀ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ 1 ਤਰੀਕ ਤੋਂ ਲੈ ਕੇ 22 ਤਰੀਕ ਤੱਕ ਅਖੰਡ ਪਾਠ ਹੁੰਦੇ ਨੇ ਤੇ 22 ਤਰੀਕ ਨੂੰ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਸਵੇਰ ਤੋਂ ਹੀ ਅਖੰਡ ਪਾਠ ਦੇ ਭੋਗ ਤੋਂ ਬਾਅਦ ਧਾਰਮਿਕ ਪ੍ਰੋਗਰਾਮ ਹੁੰਦੇ ਨੇ। ਸ਼ਾਮ ਨੂੰ 4 ਵਜੇ ਕੁਸ਼ਤੀਆਂ ਹੁੰਦੀਆਂ ਨੇ ਤੇ ਕੁਸ਼ਤੀਆਂ ਦੇ ਵਿੱਚ ਚੰਗੇ ਚੰਗੇ ਪਹਿਲਵਾਨ ਆਪਣਾ ਜ਼ੋਰ ਦਿਖਾਉਂਦੇ ਨੇ।
ਇਹ ਮੇਲਾ ਹਰ ਸਾਲ ਦੀ ਤਰ੍ਹਾਂ ਧਾਰਮਿਕ ਤੌਰ ਤੇ ਮਨਾਇਆ ਜਾਂਦਾ ਹੈ ਤੇ ਇਸ ਮੇਲੇ ਵਿੱਚ ਸਾਨੂੰ ਇਹ ਮਿਲਦਾ ਹੈ ਕਿ ਸਾਰੇ ਰਲ ਮਿਲ ਕੇ ਰਹੋ ਤੇ ਪਰਮਾਤਮਾ ਨਾਮ ਜਪਣਾ ਚਾਹੀਦਾ ਹੈ। ਇਹ ਬਾਬਾ ਜੀ ਦਾ ਸੰਦੇਸ਼ਾ ਹੈ ਕਿ ਨਾਮ ਨਾਲ ਜੋੜਨਾ। ਇਸ ਮੇਲੇ ਵਿੱਚ ਸਾਨੂੰ ਇਹ ਮਿਲਦਾ ਹੈ ਕਿ ਰਲ ਮਿਲ ਕੇ ਰਹਿਣ ਨਾਲ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ, ਨਸ਼ਿਆਂ ਤੋਂ ਬਚ ਸਕਦੇ ਹਾਂ, ਚੰਗੇ ਕੰਮ ਕਰ ਸਕਦੇ ਹਾਂ। ਇਹ ਮੇਲੇ ਵਿੱਚ ਸਾਰੀ ਦਿਹਾੜੀ ਧਾਰਮਿਕ ਪ੍ਰੋਗਰਾਮ ਚੱਲਦਾ ਹੈ ਤੇ ਸ਼ਾਮ ਨੂੰ ਕੁਸ਼ਤੀਆਂ ਤੇ ਰਾਤ ਨੂੰ ਆਤਿਸ਼ਬਾਜ਼ੀ ਚਲਾਈ ਜਾਂਦੀ ਹੈ। ਇਹ ਮੇਲਾ ਸਾਨੂੰ ਧਾਰਮਿਕ ਰਹਿਣ ਦਾ ਸੰਦੇਸ਼ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੁਲਤਾਨਵਿੰਡ ਸੰਤ ਬਾਬਾ ਰਾਮਦਾਸ ਜੀ ਦੇ ਸਾਲਾਨਾ ਜੋੜ ਮੇਲੇ ਤੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮਤਲਬ ਸ੍ਰੀ ਗੁਰੂ ਰਾਮਦਾਸ ਜੀ ਦਾ 86ਵਾਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਲੰਗਰ 45 ਲੱਖ ਦਾ, ਉਹ ਮਤਲਬ 2 ਸਾਲਾਂ ਲਈ ਕੰਪਲੀਟ ਹੋ ਗਿਆ ਵਾ। ਮਹਾਰਾਜ ਚੜ੍ਹਦੀ ਕਲਾ ਕਰੇ ਲੋਕ ਸੰਗਤਾਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ। ਹਰ ਇੱਕ ਕੰਮ ਤੋਂ ਮਤਲਬ ਵਧੀਆ ਵਧੀਆ ਪ੍ਰੋਗਰਾਮ ਇੱਥੇ ਹੁੰਦਾ ਵਾ। ਆਈ ਸੰਗਤਾਂ ਦੇ ਕਵੀਸ਼ਰ ਲੱਗਦੇ ਨੇ ਤੇ ਮਤਲਬ ਹੋਰ ਲੰਗਰ ਹਾਲ ਚੱਲਣ ਡੇ ਨੇ, ਚਾਹ ਪਕੌੜਿਆਂ ਦੇ ਚੱਲਣ ਡੇ ਨੇ। ਬਾਬੇ ਦੀ ਬਹੁਤ ਜ਼ਿਆਦਾ ਕਿਰਪਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।